ਸਤਿ ਸ਼੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ। ਅੱਜ ਬਣਾ ਕੇ ਤਿਆਰ ਕਰਾਂਗੇ ਆਪਾਂ ਕੌਫੀ। ਕੌਫੀ 'ਚ ਕੌਫੀ ਬਣਾਵਾਂਗੇ। ਮੈਂ ਦੁੱਧ ਨੂੰ ਗੈਸ ਤੇ ਰੱਖਤਾ ਸੀ ਤੇ ਦੁੱਧ ਨੂੰ ਆਪਾਂ ਉਬਾਲ ਆਉਣ ਦੇਵਾਂਗੇ। ਹਾਂਜੀ, ਦੁੱਧ ਨੂੰ ਉਬਾਲ ਆ ਗਿਆ, ਗੈਸ ਕਰ ਦੇਵਾਂਗੇ ਬੰਦ ਤੇ ਹੁਣ ਆਪਾਂ ਕੌਫੀ ਤਿਆਰ ਕਰ ਲੈਂਦੇ ਆ। ਹਾਂਜੀ, ਇੱਕ ਚਮਚਾ ਆਪਾਂ ਪਾਵਾਂਗੇ ਕੌਫੀ ਦਾ ਤੇ ਦੋ ਚਮਚੇ ਪਾਵਾਂਗੀ ਮੈਂ ਚੀਨੀ। ਤੇ ਗਰਮ ਪਾਣੀ ਪਾਵਾਂਗੇ ਆਪਾਂ, ਥੋੜ੍ਹਾ ਜਿਹਾ ਗਰਮ ਪਾਣੀ ਪਾ ਦੇਵਾਂਗੇ। ਤੇ ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ। ਚੰਗੀ ਤਰ੍ਹਾਂ ਆਪਾਂ ਇਹਨੂੰ ਮਿਕਸ ਕਰੀ ਜਾਵਾਂਗੇ, ਜਿੰਨਾ ਚਿਰ ਇਹ ਕਲਰ ਨਹੀਂ ਚੇਂਜ ਹੋਏਗਾ ਉਨੀ ਦੇਰ ਆਪਾਂ ਇਹਨੂੰ ਮਿਕਸ ਕਰਦੇ ਰਵਾਂਗੇ। ਇਹ ਆਪਾਂ ਰੈਸਟੋਰੈਂਟ ਵਰਗੀ ਕੌਫੀ ਬਣਾ ਕੇ ਤਿਆਰ ਕਰਾਂਗੇ। ਤੇ ਆਪਾਂ ਇਹਨੂੰ ਇਸ ਤਰ੍ਹਾਂ ਹੀ ਮਸਲੀ ਜਾਵਾਂਗੇ, ਫੈਂਟੀ ਜਾਵਾਂਗੇ ਆਪਾਂ ਕੌਫੀ ਬਣਾਉਣ ਲੱਗੇ ਹਾਂ। ਤੁਸੀਂ ਦੇਖ ਸਕਦੇ ਕੌਫੀ ਦਾ ਕਲਰ ਚੇਂਜ ਹੋ ਚੁੱਕਾ ਤੇ ਕੌਫੀ ਨੂੰ ਪੰਜ ਸੱਤ ਮਿੰਟ ਲੱਗ ਜਾਂਦੇ ਆ। ਇਸ ਤਰ੍ਹਾਂ ਆਪਾਂ ਫੈਂਟ ਕੇ ਕੌਫੀ ਨੂੰ ਤਿਆਰ ਕਰਦੇ ਆ ਤੇ ਚਾਰ ਪੰਜ ਮਿੰਟ ਵਾਸਤੇ ਹੋਰ ਇਸ ਤਰ੍ਹਾਂ ਮੈਂ ਫੈਂਟ ਲਵਾਂਗੀ। ਕੌਫੀ ਫੈਂਟਦਿਆਂ ਨੂੰ ਮੈਨੂੰ ਪੰਜ ਸੱਤ ਮਿੰਟ ਹੋ ਗਏ ਆ ਤੇ ਕੌਫੀ ਸਾਡੀ ਫੈਂਟ ਕੇ ਬਿਲਕੁਲ ਵਧੀਆ ਤਰੀਕੇ ਨਾਲ ਫੈਂਟੀ ਗਈ। ਤੇ ਹੁਣ ਦੇਖੋ ਤੁਸੀਂ, ਗੋਭੀ ਕੌਫੀ ਦੇ ਵਿੱਚ ਬਬਲ ਬਣਨ ਡੈ ਪਏ ਆ ਤੇ ਇਹ ਕੌਫੀ ਸਾਡੀ ਤਿਆਰ ਆ। ਤੇ ਹੁਣ ਮੈਂ ਕੱਪ 'ਚ ਪਾ ਲਵਾਂਗੀ ਕੌਫੀ। ਵੇਖੋ, ਜਿਸ ਤਰ੍ਹਾਂ ਦੀ ਸਾਨੂੰ ਚਾਹੀਦੀ ਸੀ ਉਸ ਤਰ੍ਹਾਂ ਦੀ ਕੌਫੀ ਬਣ ਕੇ ਰੈਡੀ ਹੋ ਗਈ। ਚੰਗੀ ਤਰ੍ਹਾਂ ਆਪਾਂ ਮਸਲ ਮਸਲ ਕੇ ਇਹਨੂੰ ਫੈਂਟ ਲਿਆ। ਤੇ ਹੁਣ ਮੈਂ ਇੱਕ ਕੱਪ ਲਵਾਂਗੀ। ਕੱਪ ਦੇ ਵਿੱਚ ਇੱਕ ਆਪਾਂ ਕੌਫੀ ਪਾ ਲਵਾਂਗੇ, ਚਮਚਾ ਇੱਕ ਕੱਪ 'ਚ।
ਤੇ ਥੋੜਾ ਜਿਹਾ ਦੁੱਧ ਲਵਾਂਗੇ ਪਹਿਲੇ। ਤੇ ਇਹ ਮਿਕਸ ਕਰ ਲਵਾਂਗੇ। ਤੇ ਫਿਰ ਹੁਣ ਆਪਾਂ ਦੁੱਧ ਪਾ ਦੇਵਾਂਗੇ। ਕੌਫੀ ਸਾਡੀ ਰੈਸਟੋਰੈਂਟ ਵਰਗੀ ਬਣ ਕੇ ਤਿਆਰ। ਤੇ ਹੁਣ ਮੈਂ ਤੇ ਕੌਫੀ 'ਚ ਕੌਫੀ ਪਾਊਡਰ ਪਾ ਦੇਵਾਂਗੀ। ਤੁਸੀਂ ਦੇਖ ਸਕਦੇ ਕਿੰਨੀ ਵਧੀਆ ਕੌਫੀ ਬਣ ਕੇ ਤਿਆਰ ਹੋਈ ਸਾਡੀ। ਰੈਸਟੋਰੈਂਟ ਵਰਗੀ ਆਪਾਂ ਘਰ ਵਿੱਚ ਕੌਫੀ ਬਣਾ ਕੇ ਤਿਆਰ ਕਰ ਲਈ। ਵੀਡੀਓ ਵਧੀਆ ਲੱਗੀ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਓ ਜੀ। ਵੀਡੀਓ ਵੇਖਣ ਦਾ ਬਹੁਤ ਬਹੁਤ ਤੁਹਾਡਾ ਧੰਨਵਾਦ।